ਮੇਰੀ ਬੇਨਤੀ ਹੈ ਜੀ, ਗਰਾਊਂਡ ਜਿਹੜਾ ਕਲੀਅਰ ਕਰੀਏ ਆਪਾਂ, ਬੇਨਤੀ ਹੈ ਮੇਰੀ। ਔਰ ਜਿਹੜੀ ਟੀਮ ਨੇ ਆਪਣੀ ਐਂਟਰੀ ਕਰਾਉਣੀ ਹੈ ਜੀ, ਉਹ ਜਾਲ ਦੇ ਉੱਪਰ ਦੀ ਆ ਕੇ ਗਰਾਊਂਡ ਦੇ ਵਿੱਚ ਨਹੀਂ ਆਉਣਾ, ਬੇਨਤੀ ਹੈ ਮੇਰੀ। ਲਓ ਸਾਹਮਣੇ ਕਹਿੰਦੇ ਮੈਚ ਦੀ ਸ਼ੁਰੂਆਤ ਹੋ ਗਈ ਹੈ ਮੇਰੇ ਮਿੱਤਰੋ। ਔਰ ਜਿਹੜੀ ਟੀਮ ਕਹਿੰਦੇ ਪੇਰੋਂ ਦੀ ਹੈ, ਉਹ ਟੀਮ ਕਹਿੰਦੇ ਪਿੰਡ ਵਾਲੇ ਪਾਸੇ ਆ ਗਈ ਹੈ। ਔਰ ਕਹਿੰਦੇ ਜਿਹੜੀ ਸਿੰਘੋ ਪਿੰਡ ਦੀ ਟੀਮ ਹੈ, ਉਹ ਟੀਮ ਕਹਿੰਦੇ ਬਹਿਣੀ ਵਾਲੇ ਪਾਸੇ ਹੈ। ਆਹ ਮੁੰਡਾ ਕਹਿੰਦੇ ਪਹਿਲੀ kabaddi ਪਾ ਰਿਹਾ ਹੈ ਕਿ ਜਿਹੜਾ ਪਹਿਲਾਂ ਕਰਜੇ ਬਾਹਰ, ਉਹ ਮਿੱਤਰੋ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਆਹ ਸਿੰਘੋ ਵਾਲਾ ਕਹਿੰਦੇ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੈ। ਪੇਰੋਂ ਪਿੰਡ ਦੀ ਕਹਿੰਦੇ ਧਰਤੀ ਹੈ, ਆਹ ਮਾਨਸੇ ਦਾ ਕਹਿੰਦੇ ਇਲਾਕਾ ਮੇਰੇ ਮਿੱਤਰੋ। ਆਹ ਕਹਿੰਦੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਕਹਿੰਦੇ ਬੁੱਕਲ ਦੇ ਵਿੱਚ ਵਸਿਆ ਨਗਰ ਹੈ। ਆਹ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ, ਆਹ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ। ਪਰ ਮੁੰਡਾ ਕਹਿੰਦੇ ਪੇਰੋਂ ਵਾਲਾ ਇੱਕ ਵਧੀਆ ਨੰਬਰ ਦੇ ਵਾਧੇ ਆਪਣੀ ਟੀਮ ਲਈ ਕਰਨ ਦੇ ਵਿੱਚ ਕਾਮਯਾਬ ਹੈ। ਆਓ ਕਬੱਡੀਆਂ ਕਹਿੰਦੇ ਪੈਂਦੀਆਂ ਮੇਰੇ ਮਿੱਤਰੋ, ਤੇ ਜੱਫੇ ਵੀ ਕਹਿੰਦੇ ਚੜ ਚੜ ਲੱਗਦੇ ਐ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕਿਹੜਾ ਪਾਊਗਾ kabaddi ਅੱਜ ਝੁੱਕ ਝੁੱਕ ਕੇ। ਆਓ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਅੱਜ ਜਾਣਾ ਜਿੱਤ ਕੇ। ਪਰ ਪੇਰੋਂ ਵਾਲਾ ਆਓ ਕਮਾਲ ਹੀ ਕਰ ਗਿਆ ਮੇਰੇ ਮਿੱਤਰੋ, ਆਓ ਕਹਿੰਦੇ ਕਮਾਲ ਹੀ ਕਰ ਗਿਆ ਕਦੇ ਪੇਰੋਂ ਵਾਲਾ ਮੁੰਡਾ ਕਹਿੰਦੇ ਚੋਟੀ ਦੀ ਆਓ ਕਹਿੰਦੇ ਪਰਫਾਰਮੈਂਸ ਦਿਖਾ ਰਿਹਾ ਹੈ, ਮੁੰਡਾ ਕਹਿੰਦੇ ਵਧੀਆ ਪ੍ਰਦਰਸ਼ਨ ਕਰ ਰਿਹਾ ਹੈ। ਔਰ ਇਸ ਤੋਂ ਬਾਅਦ ਜਿਹੜਾ ਮੈਚ ਹੋਣਾ, ਮੇਰੀ ਬੇਨਤੀ ਹੈ ਦੋਨੋਂ ਟੀਮਾਂ ਨੂੰ ਅਨਾਉਂਸ ਕਰ ਚੱਲਿਆ ਮੈਂ। ਔਰ ਉਸ ਤੋਂ ਬਾਅਦ ਜਿਹੜਾ ਮੈਚ ਹੋਣਾ, ਮੇਰੀ ਬੇਨਤੀ ਹੈ ਜੀ, ਸ਼ੇਖਪੁਰਾ ਤੇ ਬਾਬਾ ਜੋਗੀ ਪੀਰ ਚਹਿਲਾ ਵਾਲੀ, ਇਹ ਦੋਨੋਂ ਟੀਮਾਂ ਨੂੰ ਬੇਨਤੀ ਹੈ। ਲਓ ਸਾਹਮਣੇ ਕਹਿੰਦੇ ਪੇਰੋਂ ਵਾਲਾ ਇੱਕ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜ ਗਿਆ। ਆਓ ਰੇਡਾਂ ਕਹਿੰਦੇ ਪੈਂਦੀਆਂ ਮੇਰੇ ਮਿੱਤਰੋ। ਹੁਣ ਸਿੰਘੋ ਵਾਲਾ ਕਹਿੰਦੇ ਆਓ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਕਹਿੰਦੇ ਤਿੰਨ ਆਓ ਪੇਰੋਂ ਵਾਲੇ ਕਹਿੰਦੇ ਘੂਰੀਆਂ ਵੜਦੇ ਐ ਵੀ ਆਓ ਮਾਸੀ ਦਾ ਪੁੱਤਾ ਤੈਨੂੰ ਦਿੰਨੇ ਆ ਬਾਜਰਾ ਬਣ ਕੇ। ਪਰ ਸਾਹਮਣੇ ਕਹਿੰਦੇ ਟੱਕਰ ਆਓ ਚੋਟੀ ਦੀ, ਹੁਣ ਕੀ ਤੋਂ ਕੀ ਬਣੇਗਾ, ਆਓ ਕੀ ਤੋਂ ਕੀ ਬਣੇਗਾ, ਇਹ ਤੇ ਗੱਲ ਸਮੇਂ ਦੀ ਹੈ, ਗੱਲ ਕਰੇ ਟਾਈਮ ਦੀ ਹੈ। ਪਰ ਹੁੰਦਿਆਂ ਦੇ ਦਰਮਿਆਨ ਆਓ ਪੇਰੋਂ ਵਾਲੇ ਖੁਸ਼ ਹੋ, ਮੁੰਡੇ ਕਹਿੰਦੇ ਪਿੰਡ ਵਾਲੇ ਆਓ ਕਹਿੰਦੇ ਤਗੜਾ ਪ੍ਰਦਰਸ਼ਨ ਕਰ ਰਹੇ ਆ। ਮੁੰਡੇ ਕਹਿੰਦੇ ਚੋਟੀ ਚੋਟੀ ਦੇ ਆਓ ਜੱਫੇ ਲਾ ਰਹੇ ਆ। ਹੁਣ ਕਹਿੰਦੇ ਕੀ ਤੋਂ ਕੀ ਬਣੇਗਾ। ਪਹਿਲੇ ਰਾਉਂਡ ਦੇ ਨੰਬਰ ਸਾਢੇ ਸੱਤ ਤੇ ਅੱਠ ਹੋਣੇ ਆ। ਇਹ ਟੀਮਾਂ ਜਿਹੜੀਆਂ ਗਰਾਊਂਡਾਂ ਦੇ ਲਾਗੇ ਆ ਜਾਣ। ਇਸ ਤੋਂ ਬਾਅਦ ਜਿਹੜਾ ਸ਼ੇਖਪੁਰਾ ਤੇ ਨਾਲ ਕਹਿੰਦੇ ਬਾਬਾ ਜੋਗੀ ਪੀਰ ਚਹਿਲਾ ਵਾਲੀ, ਇਹਨਾਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਹੋਣਾ, ਪਰ ਉਹਨਾਂ ਨੇ ਤੁਹਾਡੇ ਵਾਲਾ ਢਾਲਿਆ, ਉਹਨਾਂ ਨੇ ਭਾਜੀ ਬਰੋਬਰ ਮੋੜੀ ਹੈ ਕਿ ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪਾਉਣੀ ਪੈਂਦੀ ਹੈ। ਖੰਗ ਬਣਾਤੀ ਖੰਗੇ ਖੰਗ ਹਟਾਉਣੀ ਪੈਂਦੀ ਹੈ, ਖੰਗ ਹਟਾਉਣੀ ਪੈਂਦੀ ਹੈ, ਪਰ ਮੁੰਡਾ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ। ਇੱਕ ਵਧੀਆ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੈ। ਰੇਡ ਕਹਿੰਦੇ ਫਿਰ ਪੈ ਰਹੀ ਹੈ। ਇਸ ਤੋਂ ਬਾਅਦ ਸ਼ੇਖਪੁਰਾ ਤੇ ਬਾਬਾ ਜੋਗੀ ਪੀਰ ਚਹਿਲਾਂ ਵਾਲੇ, ਇਹ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਖੇਡਿਆ ਜਾਣਾ ਹੈ, ਇਹ ਟੀਮਾਂ ਵੀ ਤਿਆਰ ਬਰ ਤਿਆਰ ਰਹਿਣ। ਰੇਡ ਫੇਰ ਪੈਂਦੀ ਹੈ। ਪੇਰੋਂ ਵਾਲਿਓ, ਸਾਰਾ ਪਿੰਡ ਬੈਠਾ, ਉਹ ਫੜਨਾ ਪੈਣਾ, ਪਰ ਉਧਰ ਲੱਗਦਾ ਫੇਰ ਮੁੰਡਾ ਕਮਾਲ ਹੀ ਕਰ ਗਿਆ। ਆਹ ਮੁੰਡਾ ਕਦੇ ਸਿਰੇ ਲਾ ਗਿਆ। ਇਹ ਮੁੰਡਾ ਤੇਰਾ ਨਾਂ ਤੇ ਦੱਸ ਯਾਰ। ਬਾਈ ਜੀ ਨੂੰ ਜਿਹਨੂੰ ਗੁਰਪ੍ਰੀਤ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰ ਦਿਓ। ਮੈਂ ਸਮਾਪਤ ਟੀਮ ਕਹਿੰਦੇ ਪੇਰੋ ਪਿੰਡ ਦੀ ਜਿੱਤ ਗਈ ਹੈ। ਆਓ ਜੀ, ਸ਼ੇਖਪੁਰਾ ਤੇ ਨਾਲ ਬਾਬਾ ਜੋਗੀ ਪੀਰ ਚਹਿਲਾਂ ਵਾਲੀ।